ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਧਾਰਮਿਕ ਗੀਤ ਦੇ ਉੱਤੇ Ramp Walk ਨੂੰ ਲੈ ਕੇ ਜਿੱਥੇ ਵਿਵਾਦ ਹੋਇਆ ਹੈ ਤੇ ਸ਼ਿਵ ਸੈਨਾ ਦੇ ਆਗੂਆਂ ਦੇ ਵੱਲੋਂ ਇਸ ਤੇ ਰੋਸ ਜ਼ਾਹਰ ਕੀਤਾ ਗਿਆ। ਦੱਸ ਦਈਏ ਕਿ ਸ਼ਿਵ ਸੈਨਾ ਆਗੂ ਇਕੱਠੇ ਹੋਏ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਦੇ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਤਾਂ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ, ਜਿਸ ਦਰਮਿਆਨ ਕਿ ਹਿੰਦੂ ਗੀਤ, ਜਿਹੜਾ ਧਾਰਮਿਕ ਗੀਤ ਚੱਲ ਰਿਹਾ ਸੀ, ਉਸ ਉੱਤੇ Ramp Walk ਕੀਤੀ ਗਈ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵੱਲੋਂ ਇਸ ਤੇ ਰੋਸ ਜ਼ਾਹਰ ਕੀਤਾ ਗਿਆ। ਦੱਸ ਦਈਏ ਕਿ ਇਸੇ ਦਰਮਿਆਨ ਹੀ ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ, ਮੰਤਰਾਂ ਦੇ ਉੱਤੇ Ramp Walk ਜਾਂ ਅਜਿਹਾ ਕੁਝ ਵੀ ਕੀਤਾ ਜਾਣਾ ਸਹੀ ਨਹੀਂ ਹੈ। ਤੇ ਇਸ ਦੇ ਨਾਲ ਇਹਨਾਂ ਦਾ ਇਹ ਕਹਿਣਾ ਹੈ ਕਿ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਤਾਂ ਜਲੰਧਰ ਦਾ ਇੱਕ ਨਿੱਜੀ ਸਕੂਲ ਹੈ ਜਿੱਥੇ ਧਾਰਮਿਕ ਗੀਤ ਦੇ ਉੱਤੇ Ramp Walk ਨੂੰ ਲੈ ਕੇ ਵਿਵਾਦ ਛਿੜਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸ਼ਿਵ ਸੈਨਾ ਆਗੂ ਨੇ ਉਹਨਾਂ ਦੇ ਵੱਲੋਂ ਜਲੰਧਰ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਬੀਤੇ ਸਮੇਂ ਦੇ ਵਿੱਚ ਜਿਹੜੀ ਵੀਡੀਓ ਸਾਹਮਣੇ ਆਈ ਹੈ, ਇਸ ਦੇ ਨਾਲ ਹਿੰਦੂ ਸਮਾਜ ਨੂੰ ਕਾਫੀ ਠੇਸ ਪਹੁੰਚੀ ਹੈ। ਤੇ ਉਹਨਾਂ ਕਿਹਾ ਕਿ ਸਕੂਲ ਪ੍ਰਬੰਧਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਧਾਰਮਿਕ ਗੀਤ ਦੇ ਉੱਤੇ Ramp Walk ਕੀਤਾ ਜਾਣਾ ਸਹੀ ਨਹੀਂ ਹੈ ਤੇ ਇਸ ਦੇ ਨਾਲ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਭਾਰੀ ਸੱਟ ਵੱਜੀ ਹੈ। ਤੇ ਉਹਨਾਂ ਇਹ ਵੀ ਕਿਹਾ ਕਿ ਜੇਕਰ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਆਉਂਦੇ ਸਮੇਂ ਦੇ ਵਿੱਚ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ।
ਜੈ ਸ਼੍ਰੀ ਰਾਮ ਜੀ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਲਾਇਨ ਤੋਂ। ਮੇਰੇ ਨਾਲ ਐਂਟੀ ਖਾਲਿਸਤਾਨ ਫਰੰਟ ਦੇ ਯੁਵਾ ਰਾਸ਼ਟਰੀ ਪ੍ਰਧਾਨ ਵਿਨੇ ਕਪੂਰ ਜੀ, ਬਜਰੰਗ ਦਲ ਤੋਂ ਇੰਦਰਜੀਤ ਝਾ ਜੀ, ਸ਼੍ਰੀ ਰਾਮ ਸੈਨਾ ਤੋਂ ਧਰਮਿੰਦਰ ਮਿਸ਼ਰਾ ਜੀ, ਹਿੰਦੂ ਤਖਤ ਤੋਂ ਪਵਨ ਭਨੋੜ ਜੀ, ਬੋਬਿਨ ਜੀ, ਸਾਡੇ ਮੁਸਲਿਮ ਵਿੰਗ ਤੋਂ ਜੈਬਲ ਅਲੀ ਖਾਨ ਜੀ।
ਬਰਜੇਸ਼ ਬਾਰੀ ਵਾਲਾ ਕਿੱਧਰ ਵੜ ਗਿਆ? ਉਹੀ ਮੈਂ ਦੇਖਦਾ ਪਿਆ ਜਿੱਧਰ
ਅੱਜ ਅਸੀਂ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ। ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਹੈ, ਉਸ ਬੇਅਦਬੀ ਦੇ ਵਿੱਚ ਦੇਖੋ ਮੰਤਰਾਂ ਦਾ ਉਚਾਰਨ, ਇੱਕ ਮਾਡਲਿੰਗ ਦੇ ਵਿੱਚ ਮੰਤਰਾਂ ਦਾ ਉਚਾਰਨ, ਹਿੰਦੂਆਂ ਦੀ ਆਸਥਾ ਨਾਲ ਖਿਲਵਾੜ।
ਉਹ ਖੜਾ, ਉਹ ਖੜਾ। ਹੋ ਗਿਆ ਜੀ।
ਦੇਖੋ, ਤੁਸੀਂ ਮਾਡਲਿੰਗ ਕਰਾ ਰਹੇ, ਜਿਹੜੇ ਮਰਜ਼ੀ ਆਪਣੇ Song ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮਾਡਲਿੰਗ ਦੇ ਥਾਂ ਤੇ ਵਰਤੋਗੇ, ਕਿਉਂਕਿ ਮੰਤਰ ਸਾਡੀ ਆਸਥਾ ਵਾ। ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ, ਉੱਥੇ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ, ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮਾਡਲਿੰਗ ਲਈ ਕਰੋਗੇ, ਬੜੀ ਸ਼ਰਮ ਦੀ ਗੱਲ ਕਰਨੇ ਸਕੂਲ ਵਾਲਿਆਂ ਲਈ।
ਆਣਾ ਉਹਨੇ ਆਰ ਐਸ ਵਾਲੇ ਨੇ ਅੱਜ।
ਔਰ ਜਿਹੜੇ ਸਕੂਲ ਦੇ ਸੰਤ ਦਾਸ ਸਾਈਂ ਦਾਸ ਦੇ ਨਾਂ ਤੇ ਸਕੂਲ ਬਣਿਆ ਪਿਆ
ਆਹੋ। ਕਿੰਨੇ ਵਜੇ ਟਾਈਮ ਦੇ ਨਾਲ ਕਾਬੂ ਹੋਣਾ।
ਇੱਧਰ ਆ ਗਏ ਨਾ ਆਪਾਂ ਉਧਰ ਬਾਹਰ ਨੇ ਦਫ਼ਤਰ ਹੀ ਸਿੱਧੇ ਆਏ ਨੇ ਉਹ।
ਸੀ, ਉਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਇੱਕ ਹਿੰਦੂਆਂ ਦੀ ਪ੍ਰਤਿਮਾ ਨੂੰ, ਹਿੰਦੂਆਂ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾੜ ਕੀਤਾ। ਅੱਜ ਅਸੀਂ ਮੰਗ ਪੱਤਰ ਦਿੱਤਾ, ਸ਼ਿਕਾਇਤ ਦਿੱਤੀ ਹੈ ਸੀਪੀ ਸਾਹਿਬ ਨੂੰ, ਔਰ ਆਸ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ। ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ, ਸਕੂਲ ਦੇ ਬਾਹਰ ਬਹਿ ਕੇ ਇਹਦਾ ਰੋਸ ਪ੍ਰਦਰਸ਼ਨ ਕਰਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਮੰਤਰਾਂ ਦਾ ਉਪਚਾਰ ਕੀਤਾ ਹੈ, ਇੰਟਰਨੈਸ਼ਨਲ ਫੈਸਟੀਵਲ ਦੇ ਵਿੱਚ ਵੀ ਇੱਦਾਂ ਦੇ ਮੰਤਰਾਂ ਦਾ ਉਪਚਾਰ ਕੀਤਾ ਜਾਂਦਾ, ਉਦੋਂ ਤੁਹਾਡੇ ਵੱਲੋਂ ਕਿਉਂ ਨਹੀਂ ਕੰਪਲੇਂਟ ਦਿੱਤੀ?
ਦੇਖੋ, ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜੋ ਹੋਇਆ, ਦੇਖੋ ਸਾਨੂੰ ਜੋ ਸਾਡੇ ਧਿਆਨ 'ਚ ਆਇਆ ਜਾਂ ਸਾਡੇ ਸ਼ਹਿਰ ਦੇ ਵਿੱਚ ਹੋਈ ਜਿਹੜੀ ਘਟਨਾ, ਅਸੀਂ ਉਸ ਦੇ ਖਿਲਾਫ ਖੜੇ ਹੋਏ ਆ। ਜੇਕਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦਾ ਕਿਤੇ ਵੀ ਸਾਡੇ ਧਰਮ ਦੀ ਬੇਅਦਬੀ ਹੋਊਗੀ, ਅਸੀਂ ਪਿੱਛਾ ਨਹੀਂ ਹਟਾਂਗੇ। ਉਹ ਚਾਹੇ ਜਿਹੜਾ ਮਰਜ਼ੀ ਵਿਅਕਤੀ ਹੋਵੇ, ਅਸੀਂ ਉੱਤੇ ਕਾਨੂੰਨੀ ਕਾਰਵਾਈ ਕਰਾ ਕੇ ਰਵਾਂਗੇ।
ਕੀ ਕੁਝ ਆਸ਼ਵਾਸਨ ਦਿੱਤਾ ਹੈ?
ਅਸੀਂ 24 ਘੰਟੇ ਦਾ ਅਲਟੀਮੇਟ ਵੀ ਦੇ ਦਿੱਤਾ, ਪ੍ਰਸ਼ਾਸਨ ਨੇ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਕੀਤੀ ਜਾਊਗੀ।